ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਬਰ ਜੁੜੀ ਆ ਕਿਸਾਨਾਂ ਦੇ ਨਾਲ ਵੱਡੀ, ਤੇ ਵੀਡੀਓ ਨੂੰ ਧਿਆਨ ਦੇ ਨਾਲ ਸੁਣਨਾ, ਐਂਡ ਤੱਕ ਵੀਡੀਓ ਨੂੰ ਪੂਰੀ ਸੁਣਨਾ, ਫਿਰ ਜਾ ਕੇ ਸਮਝ ਲੱਗੇਗੀ ਕਿ ਅਸਲ ਸੱਚਾਈ ਕੀ ਆ। ਅੱਜ ਜਿਹੜੀਆਂ ਦੋ ਤਿੰਨ ਘਟਨਾਵਾਂ ਨੇ ਜਿਹੜੀਆਂ ਕਿਸਾਨਾਂ ਦੇ ਨਾਲ ਜੁੜੀਆਂ ਨੇ, ਜਿਹੜੀ ਕਿ ਇੱਕ ਘਟਨਾ ਗੀ 2021 ਦੇ, ਆਪਾਂ ਕਹਿ ਦਈਏ ਕਿ ਦਸੰਬਰ ਐਂਡ ਤੱਕ ਜਿਹੜੀ, ਜਦੋਂ ਮੋਦੀ ਫਿਰੋਜ਼ਪੁਰ ਆਉਂਦਾ ਗਾ ਤੇ ਅੱਗੋਂ ਉਹਨੂੰ ਸੀਆਈਡੀ ਇਹ ਕਹਿ ਦਿੰਦੀ ਆ ਕਿ ਕਿਸਾਨ ਖੜੇ ਨੇ, ਤਾਂ ਉਹ ਆਪਣੀ ਗੱਡੀਆਂ ਨੂੰ ਜਿਹੜਾ ਪਿੱਛੇ ਰੋਕ ਦਿੰਦਾ ਗਾ। 20 ਮਿੰਟ ਖੜ ਕੇ ਜਿਹੜਾ ਖਾਲੀ ਕੁਰਸੀਆਂ ਨੂੰ ਦੇਖ ਕੇ, ਜਿਹੜਾ ਮੀਂਹ ਪੈਂਦਾ ਹੁੰਦਾ, ਤੇ ਮੁੜ ਜਾਂਦਾ ਗਾ। ਤੇ ਅੱਜ ਇਸੇ ਸੰਬੰਧੀ ਜਿਹੜਾ ਕਿਸਾਨ ਆਗੂ ਬਲਦੇਵ ਸਿੰਘ ਜੀਰਾ ਨੇ ਇੱਕ ਵੱਡੇ ਸਵਾਲ ਚੁੱਕੇ ਨੇ ਪੰਜਾਬ ਸਰਕਾਰ ਤੇ ਭਗਵੰਤ ਮਾਨ ਤੇ। ਉਹਨਾਂ ਨੇ ਕਿਹਾ ਕਿ 283 ਦੀ ਕਾਰਵਾਈ ਕੀਤੀ ਸੀ ਉਸ ਟਾਈਮ ਤੇ ਪੁਲਿਸ ਵੱਲੋਂ, ਤੇ ਚੰਨੀ ਦੀ ਸਰਕਾਰ ਸੀ, ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਸੀ, ਉਹਨਾਂ ਨੇ ਜਿਹੜਾ ਕਿ ਉਦੋਂ ਨਿਬੇੜਾ ਸਾਰਾ ਕਰ ਦਿੱਤਾ ਸੀ। ਪਰ ਜਦੋਂ ਵੀ ਕਹਿੰਦੇ ਆਮ ਆਦਮੀ ਪਾਰਟੀ ਸਰਕਾਰ ਆਈ ਆ, ਤਾਂ 2022 ਦੇ ਵਿੱਚ ਇਹਨਾਂ ਨੇ ਕਹਿੰਦੇ ਕਾਨੂੰਨ ਦੇ ਵਿੱਚ ਵਾਧਾ ਕਰਕੇ 307 ਜਿਹੜੀ ਕਿਸਾਨਾਂ ਉੱਤੇ, 25 ਕਿਸਾਨਾਂ ਉੱਤੇ ਲਾ ਦਿੱਤੀ ਆ। ਬਲਦੇਵ ਸਿੰਘ ਜੀਰੇ ਦਾ ਕਹਿਣਾ ਗਾ ਕਿ ਐਨ ਮੌਕੇ ਇਹ ਕਿਉਂ ਲਾਈ ਆ, ਕਿ ਪਤਾ ਗਾ ਮੋਦੀ ਸਰਕਾਰ ਦੇ ਖਿਲਾਫ ਜੋ ਧਰਨਾ ਚੱਲੀ ਜਾ ਰਿਹਾ ਗਾ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਤੇ ਦੂਸਰੇ ਪਾਸੇ ਜਿਹੜਾ ਜਗਜੀਤ ਸਿੰਘ ਡੱਲੇਵਾਲ 53 ਦਿਨ ਹੋ ਗਏ ਅੱਜ ਮਰਨ ਵਰਤ ਤੇ ਬੈਠਿਆਂ ਨੂੰ, ਕਿ ਉਹਨਾਂ ਦਾ ਕਦੋਂ ਵੀ ਜਿਹੜਾ ਭਾਣਾ ਵਾਪਰ ਸਕਦਾ ਗਾ। ਡਾਕਟਰਾਂ ਦੇ ਕਹਿਣ ਮੁਤਾਬਕ ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ। ਖਬਰਾਂ ਜੁੜ ਗਈਆਂ ਹੁਣ ਦੋ। ਬਲਦੇਵ ਸਿੰਘ ਜੀਰੇ ਦਾ ਕਹਿਣਾ ਗਾ ਕਿ ਜਿੱਥੇ ਅਸੀਂ ਦਿੱਲੀ ਦੇ ਵਿਰੋਧੀ ਆ ਤੇ ਦਿੱਲੀ ਸਾਡੀ ਵਿਰੋਧੀ ਆ, ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਸੈਂਟਰ ਸਰਕਾਰ ਨਾਲ ਜੁੜੀਆਂ ਨੇ, ਪਰ ਕਹਿੰਦੇ ਭਗਵੰਤ ਮਾਨ ਤੇ ਆਸ ਨਹੀਂ ਸੀ। ਇਹ 92 ਐਮਐਲਏ ਜਿਹੜੇ ਜਿਤਾਏ ਨੇ ਲੋਕਾਂ ਨੇ, ਕਿਸਾਨਾਂ ਨੇ, ਇਹ ਆਸ ਨਹੀਂ ਕਿ ਇਹ ਕਿਸਾਨਾਂ ਉੱਤੇ ਜਿਹੜੇ ਤਸ਼ੱਦਦ ਢਾਊਗੀ।
ਤੇ ਉਹਨਾਂ ਨੇ ਵੱਡੇ ਜਿਹੜੇ ਪਲਟਵਾਰ ਕੀਤੇ ਨੇ ਭਗਵੰਤ ਮਾਨ ਤੇ, ਕਿ ਭਗਵੰਤ ਮਾਨ ਦੀ ਸਰਕਾਰ ਨੇ ਜਿਹੜਾ ਕਿ 307 ਦਾ ਜਿਹੜਾ ਇਰਾਦਾ ਕਤਲ ਦਾ ਜਿਹੜਾ ਕੇਸ ਆ ਕਿਸਾਨਾਂ ਉੱਤੇ ਪਵਾ ਦਿੱਤਾ। ਇਸ ਦੇ ਸਬੰਧ ਵਿੱਚ ਕਿਸਾਨ ਯੂਨੀਅਨ ਇਕੱਠੀਆਂ ਹੋ ਗਈਆਂ ਨੇ। ਹੁਣ ਜਿਹੜਾ ਕਿ ਭਗਵੰਤ ਮਾਨ ਨੂੰ ਘੇਰਿਆ ਜਾਊਗਾ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਹੁਣ ਭਗਵੰਤ ਮਾਨ ਨਾਲ ਵੀ ਪੇਚਾ ਪਊਗਾ। ਦੂਸਰੇ ਪਾਸੇ ਜੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਜਾਰੀ ਆ, ਆਖਰੀ ਸਾਹਾਂ ਤੇ ਆ, ਸਰਕਾਰ ਟੱਸ ਤੋਂ ਮੱਸ ਨਹੀਂ ਹੋ ਰਹੀ। ਸਰਕਾਰ ਨਹੀਂ ਚਾਹੁੰਦੀ ਕਿ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾ ਸਕਣ। ਮੈਂ ਪਹਿਲਾਂ ਵੀ ਕਿਹਾ ਸੀ ਕਿ ਮੋਦੀ ਸਰਕਾਰ ਨੂੰ ਤਾਂ ਇਸ ਤਰ੍ਹਾਂ ਗਾ ਕਿ ਇੱਕ ਕਿਸਾਨ ਦੀ ਜਾਨ ਕੀ ਚਲੀ ਜਾਏਗੀ, ਇੱਥੇ ਕਈ ਕਿਸਾਨਾਂ ਦੀ ਹਜ਼ਾਰਾਂ ਦੀ ਚਲੀ ਜਾਵੇ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। 111 ਕਿਸਾਨ ਹੋਰ ਮਰਨ ਵਰਤ ਤੇ ਬੈਠ ਗਏ ਆ, ਜਿਨ੍ਹਾਂ ਵਿੱਚੋਂ ਇੱਕ ਨੌਜਵਾਨ ਦੀ ਹਾਲਤ ਗੰਭੀਰ ਬਣ ਗਈ, ਮਿਰਗੀ ਦਾ ਦੌਰਾ ਪਿਆ, ਪਰ ਡਾਕਟਰਾਂ ਵੱਲੋਂ ਉਹਨਾਂ ਨੂੰ ਜਿਹੜਾ ਮੌਕੇ ਤੇ ਟਰੀਟਮੈਂਟ ਦਿੱਤਾ ਗਿਆ ਤਾਂ ਹਾਲਤ ਥੋੜ੍ਹੀ ਜਿਹੀ ਸੁਧਰ ਗਈ। ਇੱਕ ਤੇ ਤਿੰਨ ਧੀਆਂ ਦਾ ਬਾਪ ਆ, 35 ਕੁ ਸਾਲ ਦਾ ਨੌਜਵਾਨ ਆ, ਆਪਣੀ ਧੀਆਂ ਨੂੰ ਯਾਦ ਕਰਕੇ ਫੁੱਟ-ਫੁੱਟ ਕੇ ਰੋਇਆਗਾ। ਜ਼ਾਲਮ ਸਰਕਾਰੋ, ਲੈ ਕੇ ਤੁਸੀਂ ਲੋਕਾਂ ਦੀਆਂ ਵੋਟਾਂ, ਇਹ ਸਾਡੇ ਲੋਕਾਂ ਵਿੱਚ ਵੀ ਵੱਡੀ ਘਾਟ ਆ। ਅੱਜ ਧਰਨੇ ਲਾਉਂਦੇ ਆ ਸਰਕਾਰਾਂ ਦੇ ਵਿਰੁੱਧ, ਤੇ ਜਦੋਂ ਵੋਟਾਂ ਹੁੰਦੀਆਂ ਨੇ ਉਦੋਂ ਕੋਈ ਕਿੱਧਰ ਹੁੰਦਾ, ਕੋਈ ਕਿੱਧਰ ਹੁੰਦਾ, ਕੋਈ ਕਿਸੇ ਪਾਰਟੀ ਕੰਨੀ ਹੁੰਦਾ। ਜਿੰਨਾ ਕੁ ਤੱਕ ਤੁਸੀਂ ਏਕਾ ਨਹੀਂ ਕਰਦੇ, ਇਹ ਕਸਮ ਨਹੀਂ ਖਾਂਦੇ, ਕਿਸਾਨਾਂ ਨੂੰ ਸਹੁੰ ਨਹੀਂ ਖਵਾਉਂਦੇ ਕਿ ਜਿੱਧਰ ਅਸੀਂ ਕਹਾਂਗੇ ਵੋਟਾਂ ਉੱਧਰ ਪੈਣਗੀਆਂ। ਜਿਸ ਤਰ੍ਹਾਂ ਸਰਸੇ ਵਾਲੇ ਦੇ ਹਾੜੇ ਕੱਢਦੇ ਆ ਨਾ, ਕਿਉਂ ਕੱਢਦੇ ਆ? ਪਤਾ ਗਾ ਕਿ ਉਹਦੇ ਪ੍ਰੇਮੀ ਇੱਕ ਪਾਸੇ ਵੋਟ ਪਾਉਂਦੇ ਆ, ਉਹਦਾ ਵੋਟ ਬੈਂਕ ਜ਼ਿਆਦੇ ਆ, ਤੇ ਉਸ ਦੀਆਂ ਲੱਤਾਂ ਘੁੱਟਦੇ ਨਾ ਸਾਰੇ ਲੀਡਰ ਸਮੇਤ ਮੋਦੀ ਸਰਕਾਰ ਆ। ਜਿੰਨਾ ਚਿਰ ਇਹ ਕਿਸਾਨ ਸਿੱਖ ਇਹ ਗੱਲ ਆਪਣੇ ਘਰ ਨਹੀਂ ਕਰ ਲੈਂਦੇ ਕਿ ਜਿੰਨਾ ਚਿਰ ਅਸੀਂ ਸਾਰੇ ਕਿਸਾਨ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਇੱਕ ਝੰਡੇ ਥੱਲੇ ਇਕੱਠੇ ਨਹੀਂ ਹੁੰਦੇ, ਇੱਕ ਪੋਲਿੰਗ ਨਹੀਂ ਲੱਗਦਾ। ਬਾਕੀ ਜਿਹੜੀ ਜ਼ੁਲਮ ਕਰਦੀ ਆ ਸਰਕਾਰ, ਚਾਹੇ ਉਹ ਆਮ ਆਦਮੀ ਪਾਰਟੀ ਦੀ ਆ, ਚਾਹੇ ਉਹ BJP ਦੀ ਆ, ਚਾਹੇ ਕਿਸੇ ਹੋਰ ਦੀ ਆ, ਕਾਂਗਰਸ ਦੀ ਆ, ਅਕਾਲੀਆਂ ਦੀ ਆ, ਕਿ ਜਿਹੜੀ ਸਰਕਾਰ ਕਿਸਾਨਾਂ ਤੇ ਜ਼ੁਲਮ ਕਰੂਗੀ, ਸਿੱਖਾਂ ਤੇ ਜ਼ੁਲਮ ਕਰੂਗੀ, ਜਿੰਨਾ ਚਿਰ ਤੁਸੀਂ ਉਹਦਾ ਮੂੰਹ ਬੰਦ ਕਰਨਾ ਨਹੀਂ ਜਾਣਦੇ, ਜਿੰਨਾ ਤੱਕ ਤੁਹਾਡਾ ਏਕਾ ਨਹੀਂ ਹੁੰਦਾ, ਓਨਾ ਤੱਕ ਤੁਸੀਂ ਲੱਖ ਠਾਰਾਂ ਮਾਰ ਲਓ, ਲੱਖ ਤੁਸੀਂ ਧਰਨੇ ਲਾ ਲਓ, ਲੱਖ ਤੁਸੀਂ ਕੋਸ਼ਿਸ਼ਾਂ ਕਰ ਲਓ, ਤੁਸੀਂ ਇਸ ਤਰ੍ਹਾਂ ਸ਼ਹੀਦੀਆਂ ਪਾਈ ਜਾਣਾ, ਇਸ ਤਰ੍ਹਾਂ ਹੀ ਮਰੀ ਜਾਣਾ, ਠੰਡਾਂ ਦੇ ਵਿੱਚ ਆ, ਗਰਮੀਆਂ ਦੇ ਵਿੱਚ ਆ, ਤੁਹਾਡਾ ਕੱਖ ਨਹੀਂ ਬਣਨ ਵਾਲਾ।
ਤੁਹਾਨੂੰ ਸਰਕਾਰਾਂ ਇੱਕ ਕੇਸ ਤੋਂ ਕੱਢ ਕੇ ਦੂਜੇ 'ਚ ਉਲਝਾਇਆ ਕਰਨਗੀਆਂ। ਤੁਹਾਡੇ ਆਗੂਆਂ ਤੇ ਇਕੱਲੇ ਇਕੱਲੇ ਤੇ ਕੇਸ ਪਾ ਕੇ ਜੇਲ੍ਹਾਂ ਦੇ ਵਿੱਚ ਸੁੱਟਣਗੇ। ਇਹ ਗੱਲ ਯਾਦ ਰੱਖ ਲਿਓ, ਆਉਣ ਵਾਲਾ ਟਾਈਮ ਬਹੁਤ ਜਿਹੜਾ ਵਕਤ ਆਊਗਾ ਮਾੜਾ ਆਊਗਾ। ਕਿਉਂ ਮਾੜਾ ਆਊਗਾ? ਕਿ ਤੁਹਾਡਾ ਏਕਾ ਨਹੀਂ। ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਕਿ 30-35 ਜਥੇਬੰਦੀਆਂ ਨੇ, ਕੋਈ ਕਿਵੇਂ ਡਫਲੀ ਵਜਾਈ ਜਾਂਦਾ, ਕੋਈ ਕਿਵੇਂ ਡਫਲੀ ਵਜਾਈ ਜਾਂਦਾ, ਕੋਈ ਸਰਕਾਰ ਦੇ ਹੱਕ 'ਚ ਬੋਲੀ ਜਾਂਦਾ, ਕੋਈ ਕਹਿੰਦਾ ਅਕਾਲੀ ਸਰਕਾਰ ਸਹੀ ਆ, ਕੋਈ ਕਹਿੰਦਾ ਕਾਂਗਰਸ ਸਹੀ ਆ, ਕੋਈ ਕਹਿੰਦਾ ਆਮ ਆਦਮੀ ਪਾਰਟੀ ਸਹੀ ਆ, ਕੋਈ ਕਿਸੇ ਨੂੰ ਸਰਾਹ ਰਿਹਾ। ਤੇ ਆ ਜਿਹੜਾ ਇੱਥੇ ਮਾਨਸਾ ਵਾਲਾ ਰੁਲਦੂ, ਇਹਨੇ ਤਾਂ ਸਿੱਧੀ ਸਪੋਰਟ ਕੀਤੀ ਸੀ ਕਿ ਅਸੀਂ ਤਾਂ ਭਾਈ ਫਲਾਨੀ ਜਿਹੜਾ ਸਰਕਾਰ ਨੂੰ ਆ ਉਹਨੂੰ ਵੋਟਾਂ ਪਾਵਾਂਗੇ। ਤੇ ਦੂਜੇ ਜਿਹੜੇ ਕਿਸਾਨਾਂ ਨੇ ਆਗੂਆਂ ਨੇ ਕਹਿ ਦਿੱਤਾ ਕਿ ਭਾਈ ਜਿੱਧਰ ਮਰਜ਼ੀ ਵੋਟਾਂ ਪਾਓ। ਇਸ ਕਰਕੇ ਇੱਥੇ ਤੁਸੀਂ ਮਾਰ ਖਾਂਦੇ ਹੋ। ਜਿੰਨਾ ਚਿਰ ਸਰਕਾਰਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਕਿਸਾਨਾਂ ਦੀ ਵੋਟ ਬੈਂਕ ਇੱਕ ਆ, ਜਿੱਦੇ ਪਤਾ ਲੱਗ ਗਿਆ ਕਿ ਕਿਸਾਨਾਂ ਦਾ ਵੋਟ ਬੈਂਕ ਇੱਕ ਹੋ ਗਿਆ, ਉਹਦੇ ਤੁਹਾਡੇ ਤਰਲੇ ਕੱਢਣਗੇ। ਤੁਸੀਂ ਕਿਸੇ ਗੱਲ ਤੇ ਨਹੀਂ ਆਉਂਦੇ। ਤੁਹਾਨੂੰ ਕਹਿਤਾ ਕਿ ਭਾਈ ਤੁਸੀਂ ਆਪਣੇ ਜੋਗੀ ਬੀਜ ਲਓ ਫਸਲ, 2-4 ਸਾਲ ਤਾਂ ਬੀਜ ਕੇ ਦੇਖੋ, ਭੁੱਖਾ ਕੋਈ ਨਹੀਂ ਮਰਨ ਲੱਗਿਆ ਇੱਥੇ, ਕਿਸੇ ਦੀ ਜਾਨ ਨਿਕਲਣ ਲੱਗੀ। ਹੁਣ ਵੀ ਉੱਥੇ ਜਾ ਕੇ ਸ਼ਹੀਦੀਆਂ ਦੇਈ ਜਾਂਦੇ ਹੋ, ਮਰੀ ਜਾਂਦੇ ਹੋ। ਆਦ ਜੋਗੀ ਫਸਲ ਬੀਜੋ 2 ਸਾਲ, ਜੇ ਸਰਕਾਰਾਂ ਦੇ ਨੱਕ ਦੇ ਵਿੱਚ ਧੂੰਆਂ ਨਾ ਆ ਜੇ, ਦਮ ਨਾ ਆ ਜੇ, ਤਾਂ ਫਿਰ ਕਹੋ ਮੈਨੂੰ। ਅੱਜ ਤਾਂ ਜਿਸ ਤਰ੍ਹਾਂ ਸਰਕਾਰਾਂ ਕਰਦੀਆਂ ਨੇ ਤੇ ਉਸ ਤਰ੍ਹਾਂ ਅਸੀਂ ਕਰੀ ਜਾਂਦੇ ਹਾਂ, ਉਹਨਾਂ ਦਾ ਢਿੱਡ ਭਰੀ ਜਾਂਦੇ ਹਾਂ। ਤੇ ਇਸ ਕਰਕੇ ਜਿਹੜਾ ਕਿ ਏਕਾ ਹੋਣਾ ਬਹੁਤ ਜ਼ਰੂਰੀ ਆ। ਅਸੀਂ ਕਿਸੇ ਗੱਲ ਤੇ ਏਕਾ ਨਹੀਂ ਕਰਦੇ। ਕਿਸਾਨ ਕਿਸਾਨ ਦਾ ਵੈਰੀ ਬਣਿਆ ਹੋਇਆ, ਮੈਂ ਪਹਿਲਾਂ ਵੀ ਕਿਹਾ ਸੀ। ਉੱਥੇ ਜਾ ਕੇ ਧਰਨਿਆਂ ਤੇ ਇੱਕ ਹੋ ਜਾਂਦੇ ਆ ਜੀ ਅਸੀਂ ਇੱਕ ਆ, ਪਿੰਡਾਂ ਦੇ ਵਿੱਚ ਆ ਕੇ ਫੇਰ ਲੜਾਈਆਂ ਸ਼ੁਰੂ ਕਰ ਦਿੰਦੇ ਆ। ਗਰੀਬ ਕਹਿੰਦਾ ਮੇਰੀ ਫਸਲ ਦੱਬ ਲਈ, ਉਹ ਕਹਿੰਦਾ ਮੇਰੀ ਜ਼ਮੀਨ ਦੱਬ ਲਈ ਕਿਸਾਨ ਨੇ, ਉਹ ਕਹਿੰਦਾ ਮੇਰੀ ਵੱਟ ਵੱਢ ਲਈ ਕਿਸਾਨ ਨੇ। ਤੇ ਕਦੇ ਕਿਸੇ ਨਾਲ ਲੜ ਪਏ, ਕਦੇ ਕਿਸੇ ਨਾਲ ਲੜ ਪਏ। ਆਹੀ ਹਾਲ ਤੁਹਾਡਾ ਜਿਹੜਾ ਪਿੰਡਾਂ ਦੇ ਵਿੱਚ ਆ। ਗਰੀਬ ਕਹਿੰਦੇ ਸਾਨੂੰ ਕਹਿੰਦੇ ਇਹ ਆਪਣੇ ਖੇਤਾਂ 'ਚ ਨਹੀਂ ਵੜਨ ਦਿੰਦੇ। ਗਰੀਬ ਕਹਿੰਦੇ ਸਾਨੂੰ ਕਣਕ ਆ ਜਿਹੜੀ ਉਹ ਦੁੱਗਣੀ ਰੇਟ 'ਤੇ ਲਾਉਂਦੇ ਆ, ਤੂੜੀ ਆ ਜਿਹੜੀ ਉਹ ਦੁੱਗਣੇ ਭਾਅ 'ਤੇ ਲਾਉਂਦੇ ਆ। ਗਰੀਬ ਇਹ ਕਹਿੰਦੇ ਆ ਕਿ ਜਦੋਂ ਮਜ਼ਦੂਰ ਏਕਤਾ ਕਿਸਾਨ ਨਾਅਰਾ ਲਾਉਣਾ ਹੁੰਦਾ ਉਦੋਂ ਅਸੀਂ ਇਹਨਾਂ ਦੇ ਨਾਲ ਹੁੰਦੇ ਆ, ਤੇ ਜਦੋਂ ਤੂੜੀ ਦਾ ਭਾਅ ਹੁੰਦਾ, ਜਦੋਂ ਤੂੜੀ ਖਰੀਦਣੀ ਹੁੰਦੀ ਆ, ਤੇ ਉਦੋਂ ਮਜ਼ਦੂਰ ਜਿਹੜਾ ਵੱਖ ਕਰ ਦਿੰਦੇ ਆ ਮਜ਼ਦੂਰ ਨੂੰ। ਇਹ ਸਾਰਿਆਂ ਨੂੰ ਸੋਚਣਾ ਪਊਗਾ ਕਿ ਗਰੀਬ ਦੀ ਮਦਦ ਕਰੋ ਵੱਧ ਤੋਂ ਵੱਧ। ਕਿਸਾਨਾਂ ਨੂੰ ਬੇਨਤੀ ਆ, ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਫਰੀ ਦੇ ਵਿੱਚ ਦਿਓ, ਨਾ ਉਹ ਫਰੀ 'ਚ ਲੈਣ। ਠੀਕ ਆ ਕਿ ਭਾਈ ਜਿੰਨਾ ਉਹਨਾਂ ਦੀ ਗੁੰਜਾਇਸ਼ ਹੁੰਦੀ ਆ, ਜੇ ਤੂੜੀ ਦਾ ਰੇਟ ਦੂਜਿਆਂ ਨਾਲੋਂ 100 ਰੁਪਇਆ ਘੱਟ ਲਾ ਦੋਗੇ, ਕੋਈ ਫਰਕ ਨਹੀਂ ਪੈਣ ਲੱਗਿਆ।
ਚਲੋ ਛੋਟੇ ਆਪਾਂ ਕਿਸਾਨ ਮੰਨਦੇ ਹਾਂ, ਉਹਦੀ ਤਾਂ ਮਜਬੂਰੀ ਆ, ਉਹ ਤਾਂ ਵਿਚਾਰਾ ਜਿਹਦੇ ਕੋਲੇ ਥੋੜ੍ਹੇ ਕਿੱਲੇ ਨੇ, 1 2 ਕਿੱਲੇ, 4 ਕਿੱਲੇ, 5 ਕਿੱਲਿਆਂ ਤੱਕ ਕਿਸਾਨ ਆ, ਉਹ ਤਾਂ ਪਹਿਲਾਂ ਹੀ ਮਰਿਆ ਪਿਆ ਗਾ। ਜਿਹੜੇ ਵੱਡੇ ਕਿਸਾਨ ਨੇ, ਜਿਨ੍ਹਾਂ ਕੋਲੇ 8, 10, 20, 30, 50 ਕਿੱਲੇ ਨੇ, 100 ਕਿੱਲਿਆਂ ਤੱਕ ਵੀ ਬੈਠੇ ਨੇ ਜਿਹੜੇ, ਤੇ ਉਦੋਂ ਗਾਹਾਂ ਉੱਪਰ ਬਹੁਤ ਬੈਠੇ ਨੇ, ਉਹ ਕਿਸਾਨ ਵੀ ਇੱਕ ਤੂੜੀ ਦੀ ਪੰਡ ਦੇ ਕੇ ਖੁਸ਼ ਨਹੀਂ ਕਿਸੇ ਗਰੀਬ ਨੂੰ, ਇੱਕ ਸਟੀਆਂ ਦੀ ਭਰੀ ਦੇ ਕੇ ਖੁਸ਼ ਨਹੀਂ, ਆਟਾ ਧਾਰਾ ਮੰਗਵਾ ਨਹੀਂ ਦਿੰਦਾ। ਅੱਜ ਇਹ ਹਾਲ ਹੋਇਆ ਪਿਆ ਗਾ। ਇਹ ਹਕੀਕਤ ਆ। ਕਈ ਮਹਿਲਾਵਾਂ ਨੇ ਜਿਹੜੀਆਂ, ਪੰਜ ਮਹਿਲਾਵਾਂ ਮੇਰੇ ਕੋਲੇ ਆਈਆਂ, ਸਿਰਫ ਆਪਣੀ ਐਸੀ ਜਾਤੀ ਦੇ ਨਾਲ ਸੰਬੰਧਿਤ ਸੀ, ਪਰ ਮੈਂ ਜਾਤ ਪਾਤ ਨੂੰ ਮੰਨਦਾ ਨਹੀਂ। ਉਹਨਾਂ ਨੇ ਮੈਨੂੰ ਦੁੱਖੜੇ ਸੁਣਾਏ। ਜੇਕਰ ਮੈਂ ਉਹਨਾਂ ਦੀ ਇੰਟਰਵਿਊ ਕਰਕੇ ਗੱਲਾਂ ਤੁਹਾਡੇ ਸਾਹਮਣੇ ਰੱਖ ਦੇਵਾਂ ਕਿ ਕਿਵੇਂ ਉਹ ਵਿਚਾਰੀਆਂ ਰੋਂਦੀਆਂ ਸੀ, ਉਹਨਾਂ ਦੇ ਅੱਖਾਂ 'ਚੋਂ ਪਾਣੀ, ਤੇ ਉਹਨਾਂ ਤੇ ਮੈਥੋਂ ਦੇਖੀਆਂ ਨਹੀਂ ਗਈਆਂ ਕਿ ਜਿਹੜੀ ਉਹਨਾਂ ਨੇ ਇੱਕ ਟੀਚਰ ਦੀ ਕਰਤੂਤ ਦੱਸੀ, ਸਰਕਾਰੀ ਟੀਚਰ ਦੀ, ਪ੍ਰਿੰਸੀਪਲ ਦੀ, ਉਹਨਾਂ ਨੇ ਕਿਹਾ ਗਾ। ਤੇ ਮੈਂ ਤੁਹਾਨੂੰ ਗੱਲ ਇਹ ਇੱਥੇ ਰੋਕਦਾ, ਇਹ ਆਪਾਂ ਅਗਲੇ ਮੁੱਦੇ ਦੇ ਵਿੱਚ ਵਿਚਾਰਾਂਗੇ ਕਿ ਜਿਹੜਾ ਜੂਠੀ ਸਬਜ਼ੀ ਹੈ ਨਾ, ਉਹ ਖਾਣ ਲਈ ਮਜਬੂਰ ਨੇ। ਇਹ ਹਾਲਾਤ ਨੇ ਅੱਜ ਗਰੀਬਾਂ ਦੇ। ਅੱਜ ਕਹਿਣਾ ਇਹ ਸੌਖਾ ਗਾ ਕਿ ਜੀ ਫਰੀ ਦੀ ਕਣਕ ਮਿਲਦੀ ਹੈ ਗਰੀਬਾਂ ਨੂੰ, ਫਰੀ ਦਾ ਫਲਾਨਾ ਕੁਛ ਮਿਲਦਾ, ਫਰੀ ਦਾ ਧਮਕਾ ਕੁਛ ਮਿਲਦਾ। ਠੀਕ ਆ ਕਿ ਭਾਈ ਜਿਹੜੇ ਨਫ਼ਰਤ ਫੈਲਾਉਂਦੇ ਨੇ ਸਮਾਜ ਦੇ ਵਿੱਚ, ਜਾਂ ਜਿਹੜੇ ਚੋਰੀਆਂ ਕਰਦੇ ਨੇ, ਡਾਕੇ ਮਾਰਦੇ ਨੇ, ਜਾਂ ਜਿਹੜੇ ਨਸ਼ਾ ਕਰਕੇ ਕਿਸੇ ਦਾ ਨੁਕਸਾਨ ਕਰਦੇ ਨੇ, ਉਹ ਚਾਹੇ ਜੱਟਾਂ ਦੇ ਮੁੰਡੇ ਆ, ਚਾਹੇ ਐਸਸੀ ਦੇ ਨਾਲ, ਚਾਹੇ ਜਨਰਲ ਨਾਲ ਸੰਬੰਧ ਨੇ, ਚਾਹੇ ਕਿਸੇ ਮਰਜ਼ੀ ਉਹਦੇ ਨਾਲ ਸੰਬੰਧ ਨੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ। ਉਹਨਾਂ 'ਤੇ ਜਿਹੜੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਪਰ ਜਿਹੜੇ ਗਰੀਬ ਨੇ ਵਿਚਾਰੇ, ਜਿਹੜੇ ਸਾਰੇ ਪਿੰਡ ਨੂੰ ਪਤਾ ਹੁੰਦਾ, ਕਿਉਂਕਿ ਹਰ ਇੱਕ ਬੰਦੇ ਬਾਰੇ ਪਤਾ ਹੁੰਦਾ ਕਿ ਇਹ ਬੰਦਾ ਕਿਹੋ ਜਿਹਾ, ਕਿਹੋ ਜਿਹਾ ਨਹੀਂ। ਤੇ ਇਸ ਕਰਕੇ ਜਿਹੜਾ ਇਹ ਸਾਰਾ ਪ੍ਰੋਗਰਾਮ ਤੁਸੀਂ ਜਿਹੜਾ ਸਾਰਾ ਏਕਾ ਨਹੀਂ ਦਿਖਾਉਂਦੇ, ਜਿੱਦੇ ਤੁਹਾਡਾ ਏਕਾ ਹੋ ਗਿਆ ਤੇ ਉਸ ਦਿਨ, ਜਿਸ ਦਿਨ ਤੁਸੀਂ ਇਹਨਾਂ ਨੂੰ ਲੀਡਰਾਂ ਨੂੰ ਸਵਾਲ ਕਰਨ ਲੱਗ ਪਏ ਤੇ ਆਪਦੇ ਪਿੰਡਾਂ ਦੇ ਵਿੱਚ ਇੱਕ ਜਥੇਬੰਦੀ ਬਣਾ ਕੇ ਘੇਰਨ ਲੱਗ ਪਏ, ਤੇ ਜਿਹੜੀ ਸਰਕਾਰ ਜ਼ੁਲਮ ਕੀਤਾ ਤੁਹਾਡੇ ਉੱਤੇ, ਯਾਦ ਰੱਖ ਲਿਆ ਕਰੋ ਇਹ। ਤੇ ਵੋਟਾਂ 5 ਸਾਲ ਬਾਅਦ ਆ ਜਾਂਦੀਆਂ, 2.5 ਸਾਲ ਬਾਅਦ ਆ ਜਾਂਦੀਆਂ, ਆਉਂਦੀ ਰਹਿੰਦੀਆਂ ਵੋਟਾਂ। ਤੇ ਉਦੋਂ ਮਾੜਾ ਜਿਹਾ ਆਪਦਾ ਜ਼ਮੀਰ ਨੂੰ ਜਗਾ ਲਿਆ ਕਰੋ। ਇਹ ਹਰ ਇੱਕ ਵਾਰ ਨਹੀਂ ਹੁੰਦਾ ਕਿ ਅਸੀਂ ਧਰਨਿਆਂ 'ਤੇ ਲੜਨਾ ਗਾ ਜਾ ਕੇ, ਅਸੀਂ ਉੱਥੇ ਜਾ ਕੇ ਲੜਨਾ ਸਰਕਾਰਾਂ ਦੇ ਨਾਲ। ਜਿਹੜੀਆਂ ਸਰਕਾਰਾਂ ਤੁਹਾਡੇ ਨਾਲ ਇੱਥੋਂ ਦੀਆਂ ਸੂਬਾ ਸਰਕਾਰ ਧੱਕਾ ਕਰ ਰਹੀ ਆ, ਇਹਨਾਂ ਨੂੰ ਵੀ ਸਬਕ ਸਿਖਾ ਦਿਆ ਕਰੋ। ਤੇ ਜਾਂ ਜਦੋਂ ਜਿਤਾਉਣੇ ਹੁੰਦੇ ਉਦੋਂ ਮੰਗ ਰੱਖਿਆ ਕਰੋ, ਤਾਂ ਅਸੀਂ ਵੋਟਾਂ ਪਾਵਾਂਗੇ, ਤੁਹਾਨੂੰ ਜਿਤਾਵਾਂਗੇ। ਐਫੀਡੇਵਿਟ 'ਤੇ ਲਿਖ ਕੇ ਲਓ ਕਿ ਜੇਕਰ ਕੱਲ੍ਹ ਨੂੰ ਸੰਘਰਸ਼ ਹੁੰਦਾ, ਮੋਰਚਾ ਹੁੰਦਾ, ਕਿ ਮੂਹਰੇ ਤੁਹਾਨੂੰ ਬੈਠਣਾ ਪਊਗਾ। ਤੁਸੀਂ, ਅਸੀਂ ਜਿਤਾਇਆ ਤੁਹਾਨੂੰ, ਇਹ ਨਹੀਂ ਜਿਤਾਏ ਕਿ ਤੁਸੀਂ ਸਾਡੇ 'ਤੇ ਚੌਧਰ ਕਰੋ। ਸੰਘਰਸ਼ ਦੇ ਵਿੱਚ ਨਾਲ ਬੈਠਣਾ ਪਊਗਾ ਤੁਹਾਨੂੰ। ਜਿੱਦੇ ਇਹ ਸਵਾਲ ਕਰਨ ਲੱਗੇ, ਸਵਾਲ ਉੱਠਣ ਲੱਗ ਪਏ, ਤੇ ਉਹਦੇ ਪਤਾ ਲੱਗੂਗਾ, ਉਹਦੇ ਸਰਕਾਰਾਂ ਪਲਟਣਗੀਆਂ ਬਾਜੀ, ਤੇ ਉਹਦੇ ਤੁਹਾਡਾ ਸੰਘਰਸ਼ ਜਿਹੜਾ ਕਾਮਯਾਬ ਹੋਊਗਾ। ਇਹ ਗੱਲਾਂ ਯਾਦ ਰੱਖ ਲਿਓ ਮੇਰੀਆਂ। ਜੇਕਰ ਤੁਸੀਂ ਇਹ ਆ ਕਿ ਅਸੀਂ ਉੱਥੇ ਇਕੱਠੇ ਆ, ਇੱਥੇ ਆ ਕੇ ਪਿੰਡਾਂ ਦੇ ਵਿੱਚ ਆਉਂਦੇ ਆਉਂਦੇ ਲੜ ਪਏ, ਆਉਂਦੇ ਆਉਂਦੇ ਖਿੰਡ ਗਏ, ਫਿਰ ਕੋਈ ਹੱਲ ਨਹੀਂ। ਫਿਰ ਚਾਹੇ ਤੁਸੀਂ ਧਰਨੇ ਲੱਖ ਲਾਈ ਜਾਓ, ਉਮਰਾਂ ਲੰਘਾ ਲਓ ਧਰਨੇ ਲਗਾਉਂਦੇ ਦੀਆਂ, ਤੁਹਾਡੇ ਨਾਲ ਕੋਈ ਮੰਗਾਂ ਮੰਨੀਆਂ ਜਾ ਸਕਣ। ਠੀਕ ਹੈ, ਇੱਕਾ ਦੁੱਕਾ ਮੰਗਾਂ ਮੰਨੀਆਂ ਗਈਆਂ, ਉਹਦੇ ਨਾਲ ਤੁਹਾਡਾ ਕੁਛ ਨਹੀਂ ਹੋਣਾ। ਮੈਂ ਤੁਹਾਨੂੰ ਪਹਿਲਾਂ ਇੱਕ ਗੱਲ ਕਹੀ ਆ ਕਿ ਜਿੰਨਾ ਚਿਰ ਤੁਸੀਂ ਅਨੰਦਪੁਰ ਸਾਹਿਬ ਦਾ ਮਤਾ ਪੜ੍ਹੋ ਪਹਿਲਾਂ, ਜਿੰਨਾ ਚਿਰ ਤੁਸੀਂ ਉਹ ਲਾਗੂ ਨਹੀਂ ਹੁੰਦਾ, ਉਹ ਲਾਗੂ ਨਹੀਂ ਕਰਾ ਲੈਂਦੇ, ਓਨਾ ਤੱਕ ਤੁਹਾਡਾ ਕੁਝ ਨਹੀਂ ਬਣਦਾ। ਇਹ ਗੱਲ ਸਪਸ਼ਟ ਆ। ਅਨੰਦਪੁਰ ਸਾਹਿਬ ਦੇ ਵਿੱਚ ਮੰਗਾਂ, ਮਤੇ ਦੇ ਵਿੱਚ ਮੰਗਾਂ ਕੀ ਨੇ, ਪਹਿਲਾਂ ਉਹ ਪੜ੍ਹੋ, ਪੜ੍ਹ ਕੇ ਲੋਕਾਂ ਨੂੰ ਸੁਣਾਓ ਭਈ ਆਹ ਆਹ ਮੰਗਾਂ ਨੇ ਅਨੰਦਪੁਰ ਸਾਹਿਬ ਦੇ ਮਤੇ ਦੀਆਂ। ਇੰਦਰਾ ਗਾਂਧੀ ਨੇ ਅਟੈਕ ਐਵੇਂ ਨਹੀਂ ਕੀਤਾ ਦਰਬਾਰ ਸਾਹਿਬ ਤੇ। ਉਹ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨੂੰ ਐਵੇਂ ਨਹੀਂ ਮਰਵਾਉਣਾ ਚਾਹੁੰਦੀ ਸੀ। ਢਾਡੀਆਂ ਵਾਲੀਆਂ ਮੰਗਾਂ ਸੀ, ਉਹੀ ਮੰਗਾਂ ਅਨੰਦਪੁਰ ਸਾਹਿਬ ਦੇ ਮਤਾ ਜਿਹੜਾ ਸੰਤਾਂ ਭਿੰਡਰਾਂ ਵਾਲਿਆਂ ਨੇ ਜਿਹੜਾ ਜਾਰੀ ਕੀਤਾ ਸੀ, ਉਸ ਮਤੇ ਤੇ ਲੜਨਾ ਪਊਗਾ। ਜੇ ਤੁਸੀਂ ਆਪਣੀਆਂ ਨਸਲਾਂ, ਜ਼ਮੀਨਾਂ, ਫਸਲਾਂ ਸਭ ਕੁਝ ਬਚਾਉਣਾ ਗਾ, ਤੇ ਫਿਰ ਜਾ ਕੇ ਤੁਹਾਡਾ ਕੁਝ ਨਾ ਕੁਝ ਬਣ ਸਕਦਾ, ਤੇ ਨਹੀਂ ਕੁਝ ਨਹੀਂ ਬਣਨਾ। ਜੋ ਡੱਲੇਵਾਲ ਦੀ ਹਾਲਤ ਆ, ਉਹ ਬੜੀ ਤਰਸਯੋਗ ਬਣੀ ਹੋਈ ਆ, ਕਿਉਂਕਿ ਹੁਣ ਇੱਥੋਂ ਤੱਕ ਕਿਹਾ ਜਾ ਰਿਹਾ, ਡਾਕਟਰਾਂ ਦਾ ਕਹਿਣਾ ਕਿ ਜਿਹੜਾ ਹੁਣ ਪਾਣੀ ਆ ਉਹ ਵੀ ਨਹੀਂ ਪਚ ਰਿਹਾ। ਹੁਣ ਕਿੰਨੀ ਠੰਡ ਆ, ਸਰਦੀ ਆ, ਬਜ਼ੁਰਗ ਅਵਸਥਾ ਗਈ, ਅਨੇਕਾਂ ਬਿਮਾਰੀਆਂ ਨੇ ਘੇਰਿਆ ਗਾ। ਇਸ ਕਰਕੇ ਜਿਹੜਾ ਕਿ ਉਹਨਾਂ ਦਾ ਭਾਣਾ ਜਿਹੜਾ, ਕਿਉਂਕਿ ਜ਼ਿੰਦਗੀ ਦਾ ਕੋਈ ਪਤਾ ਨਹੀਂ ਹੁੰਦਾ ਕਿ ਕਿਸੇ ਨਾਲ ਵੀ ਕਦੋਂ ਵੀ ਕਿਸੇ ਨਾਲ ਵਾਪਰ ਸਕਦਾ ਗਾ। ਪਰ ਅਸੀਂ ਕਹਿੰਦੇ ਹਾਂ ਕਿ ਪਰਮਾਤਮਾ ਉਹਨਾਂ ਦੀ ਉਮਰ ਲੰਬੀ ਕਰੇ, ਕਿਉਂਕਿ ਸੰਘਰਸ਼ ਜਿਹੜੇ ਲੜਨੇ ਹੁੰਦੇ ਆ, ਇਹ ਆਗੂ ਤੋਂ ਬਿਨਾਂ ਨਹੀਂ ਲੜੇ ਜਾਂਦੇ।
ਤੇ ਬਾਕੀ ਜਿਹੜੀਆਂ ਕਈਆਂ ਨੂੰ ਲੱਗਦੀਆਂ ਕਿ ਮੇਰੀਆਂ ਗੱਲਾਂ ਜੀ ਇਹ ਕਹਿ ਤੇ ਦਿੱਤਾ ਕਿਸਾਨ ਯੂਨੀਅਨ ਫਲਾਨਾ ਪੈਸੇ ਖਾ ਗਈ, ਮੈਂ ਅੱਜ ਵੀ ਕਹਿਣਾ ਕਿ ਖਾਧੇ ਆ। ਅੱਜ ਵੀ ਕਹਿਣਾ ਕਿ ਭਾਈ ਕਿਸਾਨ ਯੂਨੀਅਨ ਨੇ ਬਹੁਤ ਰੁਪਈਏ ਖਾਧੇ ਆ, ਕਮਾਏ ਆ, ਆਪਣੇ ਘਰ ਭਰੇ ਆ, ਜ਼ਮੀਨਾਂ ਬਣਾਈਆਂ ਨੇ, ਪ੍ਰਾਪਰਟੀਆਂ ਵੀ ਬਣਾਈਆਂ ਨੇ ਹੋਰ। ਪਰ ਜੇਕਰ ਤੁਸੀਂ ਅੰਧੇ ਭਗਤ ਬਣਨਾ ਕਿਸੇ ਦੇ, ਉਹ ਤਾਂ ਫਿਰ ਦੇਖੋ ਉਹਦਾ ਤਾਂ ਕੋਈ ਹੱਲ ਨਹੀਂ। ਜੇ ਅੱਖਾਂ ਮੀਚਣੀ ਆ ਵੀ ਭਾਈ ਸਾਡਾ ਜਿਸ ਤਰ੍ਹਾਂ ਸਰਸੇ ਵਾਲੇ ਮੀਚ ਰਹੇ ਆ ਕਿ ਬਲਾਤਕਾਰੀ ਆ ਸਾਡਾ, ਤੇ ਕਹਿੰਦੇ ਜੀ ਬਲਾਤਕਾਰੀ ਨਹੀਂ, ਕੋਰਟ ਨੇ ਸਿੱਧ ਕਰਤਾ। ਹੁਣ ਤਾਂ ਉਹਦੇ ਵਿੱਚ ਸਾਡਾ ਤਾਂ ਕੋਈ ਕਸੂਰ ਨਹੀਂ ਕਹਿਣ ਦਾ, ਇਹ ਤਾਂ ਕੋਰਟ ਨੇ ਕਹਿ ਦਿੱਤਾ, ਡਿਕਲੇਅਰ ਕਰ ਦਿੱਤਾ। ਜਿਹੜਾ ਸੰਵਿਧਾਨ ਆ ਦੇਸ਼ ਦਾ, ਉਸਨੇ ਕਹਿ ਦਿੱਤਾ ਕਿ ਭਾਈ ਇਹ ਬਲਾਤਕਾਰੀ ਆ, ਇਹ ਕਾਤਲ ਆ। ਤੇ ਅੱਜ ਉਹਦੇ ਜਿਹੜੇ ਚੇਲੇ ਚਾਪਟੜੇ ਆ ਉਹ ਨਹੀਂ ਮੰਨਦੇ, ਉਹ ਵੱਖਰੀ ਗੱਲ ਆ। ਇਸੇ ਕਰਕੇ ਜਿਹੜੇ ਕਿਸਾਨ ਯੂਨੀਅਨ ਦੇ ਜਿਨ੍ਹਾਂ ਨੇ ਖਾਧਾ ਰੁਪਈਆ, ਜਿਨ੍ਹਾਂ ਨੇ ਜਾਇਦਾਦਾਂ ਪ੍ਰਾਪਰਟੀਆਂ ਬਣਾਈਆਂ ਨੇ, ਜੇਕਰ ਭਾਈ ਤੁਹਾਨੂੰ ਉਹਨਾਂ ਦੀ ਗੱਲਾਂ ਦੱਸ ਦਿਓ, ਤੁਸੀਂ ਯਕੀਨ ਫਿਰ ਵੀ ਨਹੀਂ ਕਰਨਾ। ਇੱਕ ਮੇਰਾ ਵੀਰ ਇੱਥੇ ਕਮੈਂਟਾਂ 'ਚ ਕਹਿ ਰਿਹਾ ਸੀ, ਪਤਾ ਨਹੀਂ ਕਹਿੰਦਾ ਮੈਂ ਤੁਹਾਨੂੰ 8 ਲੱਖ ਦੇ ਦਿੰਦਾ, ਪਤਾ ਨਹੀਂ ਮੈਨੂੰ 80 ਲੱਖ ਦੇ ਦਿਓ, ਕਹਿੰਦਾ ਜਿਹੜੀ ਤੁਹਾਨੂੰ ਪਸੰਦ ਦੀ ਹੋਊ ਜ਼ਮੀਨ ਮੈਂ ਤੁਹਾਨੂੰ ਉਹ ਖਰੀਦ ਕੇ ਦੇ ਦੂੰ। ਐਵੇਂ ਜਾਣੀ ਕਿ ਫਾਲਤੂ ਗੱਲਾਂ ਦਾ ਬਾਈ ਕੋਈ ਫਾਇਦਾ ਨਹੀਂ। ਐਵੇਂ ਕਮੈਂਟ ਕਰਦੇ ਨੇ ਮੈਨੂੰ ਉੱਥੇ ਜ਼ਮੀਨ ਦੇ ਦਿਓ, ਧਮਕਾ ਜ਼ਮੀਨ ਦੇ ਦਿਓ, ਇਹ ਫਾਲਤੂ ਗੱਲਾਂ ਦੇ ਵਿੱਚ ਕੋਈ ਫਾਇਦਾ ਨਹੀਂ। ਜਿਹੜੀ ਗੱਲ ਕੀਤੀ ਹੈ ਉਸ ਗੱਲ ਦਾ ਤੁਸੀਂ ਜਵਾਬ ਦਿਓ। ਜਿੰਨੀ ਗੱਲ ਕੀਤੀ ਹੈ ਮੈਂ, ਸਾਰੀ ਵੀਡੀਓ ਸੁਣੋ, ਸਾਰੀ ਵੀਡੀਓ ਦੇ ਵਿੱਚ ਨਿਚੋੜ ਕੱਢੋ। ਤੁਸੀਂ ਇੰਨੀ ਕੁ ਗੱਲ ਚੱਕ ਲੈਂਦੇ ਹੋ, ਵੀਡੀਓ ਹੁੰਦੀ ਆ 17-18 ਮਿੰਟਾਂ ਦੀ, ਕਮੈਂਟ ਕਰ ਲੈਂਦੇ ਹੋ, 2 ਮਿੰਟਾਂ ਦੇ ਵਿੱਚ ਕੱਢ ਲੈਂਦੇ ਹੋ, ਤੇ ਬਾਕੀਆਂ ਦੇ ਕਮੈਂਟ ਕਿੰਨੇ ਬਣਦੇ ਆ? 50 ਕਮੈਂਟ ਬਣਦੇ ਆ। 50 ਨਹੀਂ, 10 ਕਮੈਂਟ ਤਾਂ ਬਣਦੇ ਹੀ ਬਣਦੇ ਆ ਘੱਟੋ ਘੱਟ, ਚਲੋ ਤੁਹਾਡੇ ਮੁਤਾਬਕ। ਤੇ ਇਹ ਜਿਹੜਾ ਮੈਂ ਨਹੀਂ ਕਹਿੰਦਾ ਕਿ ਤੇ ਅੱਜ ਜਿਹੜਾ ਕਿਸਾਨਾਂ ਦਾ ਉੱਥੇ ਹਾਲਤ ਆ, ਤੇ ਜਦੋਂ ਦਿੱਲੀ ਧਰਨਾ ਚੱਲਦਾ ਸੀ ਸਾਰੇ ਵੱਡੇ ਵੱਡੇ ਕਲਾਕਾਰ ਪਹੁੰਚ ਗਏ ਸੀ, ਤੇ ਅੱਜ ਕਿਉਂ ਨਹੀਂ ਪਹੁੰਚੇ? ਅੱਜ ਉਸ ਤਰ੍ਹਾਂ ਦੇ ਲੰਗਰ ਨਹੀਂ ਚੱਲਦੇ, ਸੁੱਕਾ ਮੇਵਾ ਨਹੀਂ ਮਿਲਦਾ, ਭਾਂਤ ਭਾਂਤ ਦੀਆਂ ਚੀਜ਼ਾਂ ਨਹੀਂ ਮਿਲਦੀਆਂ। ਫੇਮਸ ਹੋਣਾ ਚਾਹੁੰਦੇ ਸੀ ਉਦੋਂ, ਫੇਮਸ ਹੋਏ ਨੇ, ਕਈ ਪੱਤਰਕਾਰ ਵੀ ਹੋਏ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਕਈ ਕਲਾਕਾਰ ਵੀ ਹੋਏ ਨੇ, ਤੇ ਕਈ ਲੀਡਰ ਵੀ ਹੋਏ ਨੇ, ਤੇ ਕਈ ਹੋਰ ਆਮ ਆਗੂ ਵੀ ਹੋਏ ਨੇ। ਠੀਕ ਹੈ ਕਿ ਸੰਘਰਸ਼ ਕੀਤਾ, ਤੁਹਾਡੇ ਸੰਘਰਸ਼ ਨੂੰ ਜਿਹੜਾ ਸਿਰ ਝੁਕਦਾ ਗਾ, ਸੰਘਰਸ਼ ਤੁਸੀਂ ਕਰਦੇ ਹੋ, ਪਰ ਇੱਕ ਜਿਹੜੀ ਮੈਂ ਨੀਤੀ ਕਿਹਾ ਤੁਹਾਨੂੰ, ਇਨ ਬਿਨ ਲਾਗੂ, ਜਿੰਨਾ ਚਿਰ ਤੁਸੀਂ ਅਨੰਦਪੁਰ ਸਾਹਿਬ ਦਾ ਮਤਾ ਨਹੀਂ ਡਿਕਲੇਅਰ ਕਰਦੇ, ਓਨਾ ਤੱਕ ਤੁਹਾਡਾ ਇਹ ਹੱਲ ਹੋ ਹੀ ਨਹੀਂ ਸਕਦਾ।
ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਆਪਣੇ ਕਮੈਂਟ ਜ਼ਰੂਰ ਲਿਖਣੇ। ਐਵੇਂ ਪਾਣੀ ਵਿੱਚ ਡਾਂਗਾ ਮਾਰੀ ਜਾਣਾ ਉਹਦੀ ਕੋਈ ਗੱਲ ਨਹੀਂ। ਜਿਹੜੀਆਂ ਮੈਂ ਗੱਲਾਂ ਕਹੀਆਂ ਕਿ ਗਰੀਬ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਆ। ਗਰੀਬ ਵੀ ਸਾਡੇ ਜਿੰਨੀ ਜਾਨ ਆ, ਉਹ ਵੀ ਵਿਚਾਰਾ ਦਾ ਉਹਦਾ ਵੀ ਅਧਿਕਾਰ ਉਨਾ ਹੀ ਆ। ਜੇ ਪਸ਼ੂ ਆ ਕੋਈ, ਉਹਦਾ ਅਧਿਕਾਰ ਵੀ ਉਨਾ ਹੀ ਆ। ਜੇ ਕੋਈ ਹੋਰ ਜਾਨਵਰ ਆ, ਉਹਦਾ ਅਧਿਕਾਰ ਵੀ ਭਾਈ ਸਾਡਾ ਜਿਉਣ ਦਾ ਉਨਾ ਹੀ ਆ। ਉਹਨਾਂ ਨੂੰ ਸਾਡੇ ਪੈਲੀਆਂ 'ਚ ਵੜ ਜਾਂਦੇ ਆ, ਕਣਕ ਖਾ ਜਾਂਦੇ ਆ। ਨਾ ਗੜਾਸੇ ਨਾਲ ਵੱਢਿਆ ਕਰੋ, ਨਾ ਗੜਾਸੇ ਮਾਰਿਆ ਕਰੋ, ਨਾ ਡਾਂਗਾ ਢੂਹੇ 'ਚ ਮਾਰਿਆ ਕਰੋ। ਹੁਣ ਕਈਆਂ ਨੇ ਕਿੰਨੇ ਜ਼ੁਲਮ ਕੀਤੇ ਨੇ, ਚਾਹੇ ਗਾਵਾਂ ਹੋਣ ਚਾਹੇ ਹੋਰ ਪਸ਼ੂ ਹੋਣ, ਜਿਹੜੇ ਆਪਾਂ ਅਵਾਰਾ ਕਹਿ ਦਿੰਦੇ ਆ, ਜਿਹੜੇ ਸੁੰਨੇ ਛੱਡ ਦਿੰਦੇ ਆਪਾਂ। ਪਸ਼ੂ ਕੋਈ ਮਰਜ਼ੀ ਹੋਵੇ, ਚਾਹੇ ਕੁੱਤਾ ਹੋਵੇ, ਬਿੱਲਾ ਹੋਵੇ, ਕੋਈ ਪੰਛੀ ਹੋਵੇ, ਕਿੰਨੇ ਪੰਛੀਆਂ ਨੂੰ ਤੁਸੀਂ ਉਜਾੜ ਰਹੇ ਹੋ ਸਿਰਫ ਆਪਣੇ ਇੱਕ ਥੋੜ੍ਹੇ ਜਿਹੇ ਕਿ ਚੂਹਿਆਂ ਨੂੰ ਦਵਾਈ ਪਾਉਣ ਦੇ ਲੱਗਿਆਂ ਤੁਸੀਂ ਕਦੇ ਸੋਚਿਆ ਨਹੀਂ ਵੀ ਇੱਥੇ ਤਿੱਤਰ ਵੀ ਨੇ, ਇੱਥੇ ਘੁੱਗੀਆਂ ਵੀ ਆ, ਇੱਥੇ ਗਟਾਰਾਂ ਵੀ ਆ, ਇੱਥੇ ਚਿੜੀਆਂ ਵੀ ਆ, ਉਹਨਾਂ ਨੂੰ ਵੀ ਭੁੱਖ ਲੱਗਦੀ ਆ, ਉਹ ਵੀ ਖਾਣ ਆਉਣਗੀਆਂ। ਤੁਸੀਂ ਦਵਾਈ ਖੁੱਲ੍ਹੇ ਅਸਮਾਨ ਦੇ ਵਿੱਚ ਧਰ ਦਿੰਦੇ ਹੋ ਤੇ ਮੌਤਾਂ ਚੂਹਿਆਂ ਦੀਆਂ ਤਾਂ ਘੱਟ ਹੁੰਦੀਆਂ ਨੇ ਤੇ ਸਾਡੇ ਪੰਛੀਆਂ ਦੇ ਜਿਹੜੇ ਆ, ਪੰਛੀ ਨੇ ਜਿਹੜੇ ਸਾਡੇ ਅਲੋਪ ਹੁੰਦੇ ਜਾ ਰਹੇ ਨੇ।